ਜੇਕਰ ਤੁਸੀਂ ਆਪਣੀ ਭੈਣਾਂ ਨੂੰ ਸਾਉਣ ਦਾ ਸੰਧਾਰਾ ਭੇਜਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਟਾਈਮ ਹੈ ਨਹੀਂ, ਚਾਹੇ ਤੁਸੀਂ ਇਹ ਚੀਜ਼ ਨਹੀਂ ਬਣਾ ਸਕਦੇ, ਤੇ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਇਹ ਆਰਡਰ ਦੇ ਸਕਦੇ ਹੋ ਤੇ ਅਸੀਂ ਸਿੱਧਾ ਤੁਹਾਡੀਆਂ ਭੈਣਾਂ ਦੇ ਘਰੇ ਇਹ ਜਿਹੜਾ ਸੰਧਾਰਾ ਤੁਹਾਡਾ ਪਹੁੰਚਾ ਸਕਦੇ ਹਾਂ, ਕਿਉਂਕਿ ਭਰਾਵਾਂ ਨੂੰ ਰੀਝ ਹੁੰਦੀ ਆ ਪਰ ਟਾਈਮ ਨਹੀਂ ਹੁੰਦਾ। ਤੇ ਇਸ ਕਰਕੇ ਤੁਸੀਂ ਆਪਦਾ ਨੰਬਰ ਵੀ ਸਾਨੂੰ ਦੇ ਸਕਦੇ ਹੋ ਤੇ ਆਪਣਾ ਤੁਸੀਂ ਐਡਰੈਸ ਵੀ ਭੈਣ ਦਾ ਭੇਜ ਸਕਦੇ ਹੋ ਤੇ ਇਹ ਜਿਹੜਾ ਸਾਉਣ ਦਾ ਸਪੈਸ਼ਲ ਸੰਧਾਰਾ ਉਹ ਆਪਾਂ ਉਹਨਾਂ ਦੇ ਘਰੇ ਪਹੁੰਚਾ ਸਕਦੇ ਹਾਂ। ਇਸ ਸੰਧਾਰੇ ਨੂੰ ਪਹੁੰਚਾਉਣ ਦਾ ਪ੍ਰੋਸੈਸ ਕੀ ਆ ਤੇ ਨਾਲੇ ਕਿਹੜੀ ਕਿਹੜੀ ਚੀਜ਼ ਆਪਾਂ ਤਿਆਰ ਕੀਤੀ ਹੈ, ਇਹਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਅੱਗੇ ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਲੈ ਕੇ ਆਏ ਜੀ ਸਾਉਣ ਸਪੈਸ਼ਲ ਆਪਾਂ ਇਹ ਗੁੜ ਵਾਲੀ ਮੱਠੀ, ਜਿਹੜੀ ਕਿ ਆਪਾਂ ਭੈਣਾਂ ਨੂੰ ਸੰਧਾਰੇ ਦੇ ਵਿੱਚ ਦਿੰਨੇ ਆ। ਜਿਵੇਂ ਹੁਣ ਸਾਉਣ ਆ ਰਿਹਾ ਵਾ, ਬਹੁਤ ਭੈਣ ਭਰਾਵਾਂ ਦੀ ਰਿਕੁਐਸਟ ਸੀਗੀ ਕਿ ਮੈਡਮ ਕੋਈ ਇਹੋ ਜਿਹੀ ਚੀਜ਼ ਵੀ ਬਣਾਓ ਵੀ ਜਿਹੜੀ ਸੰਧਾਰੇ ਦੇ ਵਿੱਚ ਦਿੱਤੀ ਜਾਵੇ। ਜਿਵੇਂ ਪਹਿਲਾਂ ਆਪਾਂ ਬਿਸਕੁਟ ਵੀ ਬਣਾਉਂਦੇ ਸੀਗੇ, ਜਿਹੜੇ ਪੀਪੇ ਵਾਲੇ ਬਿਸਕੁਟ ਹੁੰਦੇ ਆ, ਉਹ ਵੀ ਪਹਿਲਾਂ ਦੇਸੀ ਘਿਓ ਦੇ ਵੀ ਬਣਾਏ ਸੀਗੇ, ਦੂਜੇ ਵੀ ਜਿਨ੍ਹਾਂ ਭੈਣ ਭਰਾਵਾਂ ਨੇ ਮੰਗਾਏ ਉਹਨਾਂ ਨੂੰ ਪਤਾ ਹੋਊਗਾ, ਬਹੁਤ ਜ਼ਿਆਦਾ ਟੇਸਟੀ ਉਹ ਵੀ ਬਣਦੇ। ਇਹ ਹੁਣ ਆਪਾਂ ਕਰ ਦਿੱਤੀ ਹੈ ਜੀ ਗੁੜ ਵਾਲੀ ਮੱਠੀ ਤਿਆਰ, ਕਿਉਂਕਿ ਮਿੱਠੇ ਦੇ ਵਿੱਚ ਕੁਝ ਵੀ ਤੁਸੀਂ ਦੇਣਾ ਹੋਵੇ ਤੇ ਇਹੋ ਜਿਹੀ ਚੀਜ਼ ਦਿਆ ਕਰੋ ਤਾਂ ਕਿ ਉਹ ਲੰਬੇ ਟਾਈਮ ਤੱਕ ਚੱਲ ਸਕੇ, ਕਿਉਂਕਿ ਜਿਹੜੀਆਂ ਮਠਿਆਈਆਂ ਵਾ ਉਹ ਜ਼ਿਆਦਾ ਟਾਈਮ ਵੀ ਨਹੀਂ ਚੱਲਦੀਆਂ ਤੇ ਨਾਲੇ ਉਨੀਆਂ ਵੀ ਵਧੀਆ ਨਹੀਂ ਹੁੰਦੀਆਂ ਜਿਹੜੀਆਂ। ਜੇਕਰ ਤੁਸੀਂ ਘਰੇ ਕੋਈ ਮਠਿਆਈ ਬਣਾ ਰਹੇ ਹੋ ਤੇ ਬੜੀ ਖੁਸ਼ੀ ਨਾਲ ਤੁਸੀਂ ਉਹ ਦੇ ਸਕਦੇ ਹੋ। ਤੇ ਜੇਕਰ ਤੁਸੀਂ ਵੀ ਆਪਣੇ ਭੈਣਾਂ ਨੂੰ ਦੇਣਾ ਚਾਹੁੰਦੇ ਹੋ ਸਾਉਣ ਦੇ ਵਿੱਚ ਸੰਧਾਰਾ, ਤੇ ਇਹ ਜਿਹੜੀ ਆਪਾਂ ਗੁੜ ਵਾਲੀ ਮੱਠੀ ਤਿਆਰ ਕਰ ਦਿੱਤੀ ਆ ਤੇ ਇਹਦਾ ਰੇਟ ਬਹੁਤ ਆਪਾਂ ਵਾਜਿਬ ਰੱਖਿਆ ਵਾ ਤੇ ਤੁਸੀਂ ਇਹ 5 ਕਿਲੋ ਤੱਕ ਆਪਣਾ ਆਰਡਰ ਦੇ ਸਕਦੇ ਹੋ, ਕਿਉਂਕਿ ਇਸ ਤੋਂ ਘੱਟ ਆਪਾਂ ਕੀ ਭੈਣ ਨੂੰ ਦਵਾਂਗੇ। ਤੇ ਇਹ ਤੁਸੀਂ ਆਪਦੇ ਘਰ ਵਾਸਤੇ ਵੀ ਮੰਗਾ ਸਕਦੇ ਹੋ, ਜਦੋਂ ਨਿੱਕੀ ਮੋਟੀ ਜਿਵੇਂ ਭੁੱਖ ਲੱਗਦੀ ਹੈ ਨਾ, ਹਲਕੀ ਫੁਲਕਾ ਜਿਹਾ ਕੁਝ ਖਾਣ ਨੂੰ ਦਿਲ ਕਰਦਾ, ਤੇ ਇਦਾਂ ਤੁਸੀਂ ਨਮਕੀਨ ਮੱਠੀ ਤੇ ਚਾਹੇ ਇਦਾਂ ਇਹ ਜਿਹੜੀ ਮਿੱਠੀ ਮੱਠੀ ਆਪਾਂ ਬਣਾਈ ਆ, ਇਹ ਤੁਸੀਂ ਮੰਗਵਾ ਸਕਦੇ ਹੋ ਸਾਡੇ ਤੋਂ। ਇਹ ਜਿਵੇਂ ਕਿ ਭੈਣਾਂ ਬਹੁਤ ਕਹਿ ਰਹੀਆਂ ਸੀ ਕਿ ਮੈਡਮ ਕੋਈ ਨਵੀਂ ਚੀਜ਼ ਬਣਾਈ ਹੈ, ਇਹ ਆਪਾਂ ਨਵੀਂ ਡਿਸ਼ ਲੈ ਕੇ ਆਏ ਜੀ ਆਪਣੀ ਇਹ ਗੁੜ ਵਾਲੀ ਮੱਠੀ ਤੇ ਨਾਲ ਇਹ ਹੈਗੀ ਹੈ ਜੀ ਨਮਕੀਨ ਮਟਰੀ, ਇਹ ਵੀ ਤੁਸੀਂ ਮੰਗਾ ਸਕਦੇ ਹੋ। ਇਹ ਵੀ ਆਰਡਰ ਆ ਕਿਸੇ ਭੈਣ ਦਾ, ਉਹਨਾਂ ਨੇ ਬਾਹਰ ਸੰਧਾਰਾ ਭੇਜਣਾ ਸੀਗਾ ਤੇ ਉਹ ਕਹਿੰਦੇ ਕਿ ਮੈਡਮ ਸਾਨੂੰ ਤੁਸੀਂ ਬਣਾ ਕੇ ਦਿਓ। ਉਹਨਾਂ ਵਾਸਤੇ ਆਪਾਂ ਸਪੈਸ਼ਲ ਗੁੜ ਵਾਲੀ ਮੱਠੀ ਬਣਾਈ ਆ ਤੇ ਤੁਸੀਂ ਖੰਡ ਵਾਲੀ ਵੀ ਸਾਡੇ ਕੋਲ ਬਣਵਾ ਸਕਦੇ ਹੋ, ਚਾਹੇ ਤੁਸੀਂ ਗੁੜ ਵਾਲੀ ਵੀ ਬਣਾ ਸਕਦੇ ਹੋ, ਆਟੇ ਦੇ ਵਿੱਚ ਬਣਾ ਸਕਦੇ ਹੋ, ਚਾਹੇ ਮੈਦੇ ਦੇ ਵਿੱਚ, ਜਿੱਦਾਂ ਵੀ ਤੁਸੀਂ ਖੁਸ਼ ਹੋ ਉਦਾਂ ਦੀ ਆਪਾਂ ਮੱਠੀ ਤੁਹਾਨੂੰ ਤਿਆਰ ਕਰਕੇ ਦਵਾਂਗੇ। ਇਹਦੀ ਕਿਲੋ ਦੀ ਪੈਕਿੰਗ ਇੰਨੀ ਹੁੰਦੀ ਆ ਤੇ ਇਹਨੂੰ ਆਪਾਂ ਇਦਾਂ ਪੈਕ ਕਰਕੇ ਪੂਰੇ ਸੇਫ ਤਰੀਕੇ ਦੇ ਨਾਲ ਪਹੁੰਚਾਵਾਂਗੇ। ਮਿੱਠੀ ਦੇ ਨਾਲ ਨਾਲ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਮਟਰੀ ਵੀ ਆਪਾਂ ਬਣਾ ਦੇਣੇ ਆ, ਤੁਸੀਂ ਦੇਖ ਸਕਦੇ ਹੋ ਇਹ ਮਟਰੀ ਵੀ ਉਹਨਾਂ ਨੇ ਤਿਆਰ ਕਰਵਾਈ ਆ। ਕਿਸੇ ਵੀ ਕਿਸਮ ਦੀ ਤੁਸੀਂ ਮਟਰੀ, ਚਾਹੇ ਮੱਠੀ, ਚਾਹੇ ਬਿਸਕੁਟ ਬਣਾਉਣੇ ਹੋਣ ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਤੇ ਇੰਨਾ ਵਾ ਵੀ ਘੱਟ ਤੋਂ ਘੱਟ ਉਹ ਜਿਹੜਾ 5 ਕਿਲੋ ਦਾ ਆਰਡਰ ਹੋਵੇ, ਕਿਉਂਕਿ ਜਦੋਂ ਆਪਾਂ ਇਹ ਸਮਾਨ ਤਿਆਰ ਕਰਦੇ ਆ ਨਾ ਤੇ ਫਿਰ ਬਦੋ ਬਦੀ ਮਿੰਤੀ ਜੁੰਤੀ ਨਾਲ ਤੇ ਹੁੰਦਾ ਨਹੀਂ ਹੈ ਨਾ, ਬਦੋ ਬਦੀ ਥੋੜਾ ਜਿਹਾ ਜਿਹੜਾ ਵੱਧ ਹੋ ਜਾਂਦਾ। ਦੂਜੀ ਗੱਲ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਆਪਾਂ ਇਹ ਆਰਡਰ ਤੇ ਹੀ ਤਿਆਰ ਕਰਦੇ ਆਂ। ਜਿਨ੍ਹਾਂ ਭੈਣਾਂ ਨੇ ਇਹ ਸੰਧਾਰੇ ਤੇ, ਚਾਹੇ ਆਪਣੇ ਘਰ ਵਾਸਤੇ, ਚਾਹੇ ਆਪਣੀਆਂ ਭੈਣਾਂ ਨੂੰ, ਨਨਾਣਾਂ ਨੂੰ, ਕਿਸੇ ਨੂੰ ਵੀ ਦੇਣ ਨੂੰ ਤੁਸੀਂ ਇਹ ਮੱਠੀ ਤਿਆਰ ਕਰਾਉਣੀ ਆ, ਚਾਹੇ ਮਟਰੀ ਤਿਆਰ ਕਰਾਉਣੀ ਆ, ਤੇ ਤੁਸੀਂ ਆਪਣਾ ਆਰਡਰ ਸਾਨੂੰ ਦੇ ਸਕਦੇ ਹੋ। ਇਹ ਤਾਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਆਰਡਰ ਤੇ ਹੀ ਬਣਦੀ ਆ, ਕਿਉਂਕਿ ਜਿਵੇਂ ਦੁਕਾਨ ਹੋਵੇ ਨਾ ਮੇਰੀ, ਫਿਰ ਮੇਰਾ ਵਧਿਆ ਸਮਾਨ ਜਿਹੜਾ ਵਾ ਕਿਲੋ, ਅੱਧਾ ਕਿਲੋ ਏਦਾਂ ਵਿਕਦਾ ਰਵੇ। ਤੇ ਮੇਰਾ ਜਿਹੜਾ ਇਹ ਘਰ ਦੇ ਵਿੱਚ ਆਪਾਂ ਕੰਮ ਕਰਦੇ ਆ, ਇਹ ਜਿਵੇਂ ਤੁਸੀਂ ਸਾਨੂੰ ਆਰਡਰ ਦਓਗੇ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਉਹਦੇ ਨਾਲ ਨਾਲ ਜਿਵੇਂ ਤੁਹਾਨੂੰ ਪਤਾ ਵਾ ਕਿ ਆਪਾਂ ਹਰ ਕਿਸਮ ਦੇ ਪਾਪੜ, ਵੜੀਆਂ, ਚਾਹੇ ਅਚਾਰ, ਇਹ ਸਾਰਾ ਕੁਝ ਆਪਾਂ ਤਿਆਰ ਕਰਦੇ ਆਂ। ਜਿਵੇਂ ਜਿਵੇਂ ਤੁਹਾਡੇ ਆਰਡਰ ਆਉਂਦੇ ਨੇ, ਮਸਾਲਾ ਗਰਮ, ਉਹ ਵੀ ਆਪਾਂ ਤਿਆਰ ਕਰਦੇ ਆਂ। ਫਿਰ ਦੇਗੀ ਮਿਰਚ ਘਰੇ ਆਪਾਂ ਤਿਆਰ ਕਰਦੇ ਆਂ। ਜਿਨ੍ਹਾਂ ਭੈਣ ਭਰਾਵਾਂ ਨੂੰ ਪਤਾ ਵਾ, ਉਹਨਾਂ ਨੇ ਮੇਰੀਆਂ ਸਾਰੀਆਂ ਵੀਡੀਓ ਵੇਖੀਆਂ, ਉਹਨਾਂ ਨੂੰ ਪਤਾ ਹੋਊਗਾ। ਤੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਉਹ ਤੁਸੀਂ ਮੇਰੀਆਂ ਪਿਛਲੀਆਂ ਸਾਰੀਆਂ ਵੀਡੀਓ ਵੇਖ ਸਕਦੇ ਹੋ। ਦੇਗੀ ਮਿਰਚ ਆ, ਉਹਨੂੰ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕੀਤਾ ਵਾ। ਚਾਹੇ ਤੁਹਾਨੂੰ ਸੁੱਕੀ ਮੇਥੀ ਚਾਹੀਦੀ ਹੋਵੇ, ਅਨਾਰਦਾਨਾ ਚਾਹੀਦਾ ਹੋਵੇ ਬਿਨਾਂ ਰੰਗ ਵਾਲਾ, ਇਹ ਸਾਰੇ ਮਸਾਲੇ ਵੀ ਆਪਾਂ ਸੇਲ ਕਰਦੇ ਆਂ। ਫਿਰ ਇੱਕ ਆਪਾਂ ਦੇਸੀ ਪੱਤੀ ਵੀ ਜਿਹੜੀ ਉਹ ਸੇਲ ਕਰਦੇ ਆਂ, ਜਿਹੜੀ ਦੂਸਰੀ ਪੱਤੀ ਤੋਂ ਜੇਕਰ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਕਿਉਂਕਿ ਉਹ ਨੁਕਸਾਨ ਕਰਦੀ ਆ, ਇਹ ਕੋਈ ਨੁਕਸਾਨ ਨਹੀਂ ਕਰਦੀ। ਉਹਦੇ ਵਰਜਨ ਤੇ ਹੀ ਆਪਾਂ ਇਹ ਜਿਹੜੀ ਦੇਸੀ ਪੱਤੀ ਲੈ ਕੇ ਆਏ, ਜੜੀ ਬੂਟੀਆਂ ਤੋਂ ਆਪਾਂ ਤਿਆਰ ਕਰਦੇ ਆਂ। ਤੇ ਘਰ ਦਾ ਬਣਿਆ ਮੰਜਨ ਵੀ ਆਪਾਂ ਸੇਲ ਕਰਦੇ ਆਂ। ਕਿਸੇ ਵੀ ਕਿਸਮ ਦਾ ਕੋਈ ਸਮਾਨ ਤੁਸੀਂ ਮੰਗਾਉਣਾ ਹੋਵੇ, ਮੰਜਨ ਹੋਵੇ, ਚਾਹੇ ਮਸਾਲੇ ਹੋਣ, ਚਾਹੇ ਅਚਾਰ ਹੋਵੇ, ਪਾਪੜ ਹੋਵੇ, ਵੜੀਆਂ ਹੋਵੇ, ਇਹ ਸਾਰਾ ਕੁਝ ਤੁਸੀਂ ਜੇ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੇ ਕੋਲ ਆਪਣਾ ਆਰਡਰ ਦੇ ਸਕਦੇ ਹੋ। ਦੁਬਾਰਾ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਮੱਠੀਆਂ ਦਾ, ਚਾਹੇ ਜਿਹੜੇ ਬਣਾਉਣੀ ਆ ਤੁਸੀਂ ਮਟਰੀ, ਚਾਹੇ ਬਿਸਕੁਟ ਬਣਾਉਣੇ ਨੇ, ਇਹਨਾਂ ਦਾ ਆਰਡਰ ਜਿਹੜਾ ਘੱਟ ਤੋਂ ਘੱਟ 5 ਕਿਲੋ ਤੱਕ ਜ਼ਰੂਰ ਹੋਣਾ ਚਾਹੀਦਾ ਤੁਹਾਡਾ, ਫੇਰ ਹੀ ਆਪਾਂ ਉਹ ਜਿਹੜਾ ਤਿਆਰ ਕਰਾਂਗੇ। ਤੇ ਜ਼ਰੂਰੀ ਨਹੀਂ ਇੱਕੋ ਹੀ ਮੱਠੀ ਜਿਹੜੀ ਆ, ਚਾਹੇ ਇੱਕੋ ਹੀ ਮਟਰੀ ਜਿਹੜੀ 5 ਕਿਲੋ ਹੋਵੇ, ਤੁਸੀਂ ਉਹਨਾਂ ਨੂੰ 2.5-2.5 ਕਿਲੋ ਵੀ ਕਰ ਸਕਦੇ ਹੋ, ਚਾਹੇ ਉਹਨਾਂ ਨੂੰ 3-3 ਕਿਲੋ ਵੀ ਕਰ ਸਕਦੇ ਹੋ। ਜਿੱਦਾਂ ਵੀ ਤੁਸੀਂ ਇਹਨਾਂ ਵੀ ਤੁਹਾਡਾ ਟੋਟਲ ਜਿਹੜਾ ਵਾ ਉਹ 5-6 ਕਿਲੋ ਦਾ ਜਿਹੜਾ weight ਬਣ ਜਾਵੇ। ਉਹਦੇ ਨਾਲ ਤੁਸੀਂ ਕੋਈ ਵੀ ਅਚਾਰ ਪਾਪੜ ਜਿਵੇਂ ਮੰਗਾਉਣੇ ਆ, ਉਹ ਵੀ ਆਪਾਂ ਤੁਹਾਨੂੰ ਸਾਰਾ ਦੱਸ ਦਿੱਤਾ ਵਾ। ਤੇ ਜਿਹੜੀ ਸਪੈਸ਼ਲ ਤੁਸੀਂ ਇਹਦੇ ਵਿੱਚ ਕੋਈ ਡਿਮਾਂਡ ਕਰਵਾਉਣੀ ਆ, ਉਹਦੇ ਵਾਸਤੇ ਵੀ ਆਪਾਂ ਤੁਹਾਨੂੰ ਦੱਸਦੇ ਆ ਵੀ ਐਕਸਟਰਾ ਕੋਈ ਖਰਚਾ ਨਹੀਂ। ਜੇ ਤੁਸੀਂ ਤਿਲ ਪਾਉਣੇ ਆ, ਚਾਹੇ ਉੱਤੇ ਮਗਜ ਲਾਉਣੇ ਆ, ਚਾਹੇ ਸੌਂਫ ਪਾਉਣੀ ਆ ਵਿੱਚ, ਕੋਈ ਪ੍ਰੋਬਲਮ ਨਹੀਂ ਇਹੋ ਜਿਹੀ। ਤੁਸੀਂ ਕਿਸੇ ਵੀ ਕਿਸਮ ਦਾ ਜਿਹੜਾ ਮੱਠੀ ਦਾ, ਮਟਰੀ ਦਾ ਤੇ ਆਪਣੇ ਬਿਸਕੁਟਾਂ ਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਨੀ ਆ, WhatsApp ਤੇ ਤੁਸੀਂ ਆਪਣਾ ਜਿਹੜਾ ਮੈਸੇਜ ਭੇਜਣਾ ਵਾ, ਜਿੰਨੀ ਵੀ ਕੁਆਂਟੀਟੀ ਤੁਹਾਨੂੰ ਚਾਹੀਦੀ ਆ। ਰੇਟ ਇਹਦਾ ਵਾ ਜਿਹੜਾ ਉਹ ਆਪਾਂ ਵੀਡੀਓ 'ਚ ਮੈਂਸ਼ਨ ਨਹੀਂ ਕਰ ਸਕਦੇ, ਵੀਡੀਓ 'ਚ ਨਹੀਂ ਦੱਸ ਸਕਦੇ, ਕਿਉਂਕਿ ਵੱਧ ਘੱਟ ਜਾਂਦਾ ਰੇਟ। ਜਿਵੇਂ ਮਾਰਕੀਟ ਦਾ ਰੇਟ ਕਿਸੇ ਸਮਾਨ ਵਾਸਤੇ ਵੱਧਦਾ ਘਟਦਾ, ਉਸੇ ਤਰ੍ਹਾਂ ਹੀ ਆਪਣੇ ਜਿਹੜੇ ਸਮਾਨ ਤੇ ਵੀ ਅਸਰ ਹੁੰਦਾ ਹੈ। ਕਿਸੇ ਵੇਲੇ ਵੱਧ ਵੀ ਜਾਂਦਾ, ਕਿਸੇ ਵੇਲੇ ਘਟ ਵੀ ਜਾਂਦਾ। ਸੋ ਇਸ ਕਰਕੇ ਜਿਹੜਾ ਰੇਟ ਤੁਸੀਂ ਇਹਦਾ ਜਾਣਨਾ ਵਾ, ਉਹ ਤੁਸੀਂ ਮੈਨੂੰ ਇਸ ਨੰਬਰ WhatsApp ਤੇ ਆਪਣਾ ਮੈਸੇਜ ਕਰਕੇ, ਚਾਹੇ ਆਪਣਾ ਫੋਨ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਆਪਣੇ ਘਰ ਬੈਠੇ ਤੁਸੀਂ ਇਹ ਸਪੈਸ਼ਲ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਮੱਠੀਆਂ, ਮਟਰੀਆਂ, ਇਹ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ ਤੇ ਆਪਣੇ ਭੈਣ ਭਰਾਵਾਂ ਨੂੰ ਦੇ ਸਕਦੇ ਹੋ। ਇੱਕ ਵਾਰੀ ਤੁਹਾਨੂੰ ਆਪਾਂ ਇੱਕ ਮੱਠੀ ਜਿਹੜੀ ਉਹ ਤੋੜ ਕੇ ਵਿਖਾ ਦਿੰਨੇ।
ਤੇ ਦੇਖੋ, ਇਹ ਪੂਰੀ ਖਸਤਾ ਵਾ ਤੇ ਵਿੱਚੋਂ ਪੂਰੀ ਨਰਮ ਆ। ਇਹ ਆਟੇ ਦੀ ਮੱਠੀ ਆਪਾਂ ਜਿਹੜੀ ਤਿਆਰ ਕੀਤੀ ਆ ਗੁੜ ਵਾਲੀ। ਖਸਤਾ ਵੀ ਐ ਭੁਰ ਵੀ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ, ਦੇਖੋ ਇਦਾਂ ਭੁਰ ਵੀ ਜਾਂਦੀ ਆ ਤੇ ਬਿਲਕੁਲ ਅੰਦਰੋਂ ਪੋਲੀ ਵੀ ਆ, ਯਾਨੀ ਕਿ ਬਜ਼ੁਰਗ ਵੀ ਖਾ ਸਕਦੇ ਆ ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ। ਆਪਾਂ ਬੱਚਿਆਂ ਨੂੰ ਬਾਹਰਲੇ ਬਿਸਕੁਟ ਲਿਆ ਕੇ ਦਿੰਨੇ ਆ, ਇਹੋ ਜਿਹੀ ਚੀਜ਼ ਤੁਸੀਂ ਘਰੇ ਵੀ ਬਣਾ ਕੇ ਆਪਣੇ ਆਪ ਵੀ ਬਣਾ ਕੇ ਰੱਖ ਸਕਦੇ ਹੋ। ਜੇਕਰ ਤੁਸੀਂ ਆਪ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਡੇ ਕੋਲ ਵੀ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਮੰਗਾਉਣ ਦਾ ਵੀ ਟਾਈਮ ਹੈ ਨਹੀਂ ਤੇ ਤੁਸੀਂ ਆਪਣੀਆਂ ਭੈਣਾਂ ਦਾ, ਆਪਣੀਆਂ ਧੀਆਂ ਦਾ ਤੁਸੀਂ ਸਾਨੂੰ ਐਡਰੈਸ ਭੇਜ ਸਕਦੇ ਹੋ। ਤੁਸੀਂ ਪੇਮੈਂਟ ਸਿੱਧੀ ਕਰਕੇ ਸਾਡੇ ਕੋਲ ਹੀ ਉਹਨਾਂ ਦਾ ਐਡਰੈਸ ਭੇਜ ਦਿਓ, ਅਸੀਂ ਸਿੱਧਾ ਸੰਧਾਰਾ ਜਿਹੜਾ ਉਹਨਾਂ ਭੈਣਾਂ ਨੂੰ ਆਪਣੇ ਹੱਥੀਂ ਇੱਥੋਂ ਭੇਜ ਦਾਂਗੇ। ਸੋ ਇਹ ਨਵੀਂ ਰੈਸਪੀ ਜਿਹੜੀ ਆਪਾਂ ਸਾਉਣ ਸਪੈਸ਼ਲ ਲੈ ਕੇ ਆਏ ਸੀਗੇ, ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰੀਆਂ ਭੈਣਾਂ ਤੱਕ ਪਤਾ ਲੱਗ ਸਕੇ ਕਿ ਆਪਾਂ ਸਪੈਸ਼ਲ ਸਾਉਣ ਦੀ ਰੈਸਪੀ ਹੈ ਜਿਹੜੀ ਤਿਆਰ ਕਰ ਦਿੱਤੀ ਹੈ, ਮੱਠੀਆਂ ਤੇ ਮਟਰੀ। ਤੇ ਤੁਸੀਂ ਸਾਡੇ ਕੋਲ ਸੰਧਾਰੇ ਵਾਸਤੇ ਜਾਂ ਘਰ ਵਾਸਤੇ ਖਾਣ ਵਾਸਤੇ ਮੰਗਾ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।